ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਸੁਖਬੀਰ ਬਾਦਲ ਤੇ ਤਿੰਨ ਸੌ ਦੋ ਦਾ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ।
ਆਮ ਆਦਮੀ ਪਾਰਟੀ ਨੇਤਾ bhagwant maan ਨੇ ਮੰਗਿਆ ਅਕਾਲੀ ਮੰਤਰੀ Surjit singh Rakhra ਦਾ ਅਸਤੀਫਾ। ਜੀ ਹਾਂ, moga ਕਾਂਡ ਤੇ ਅਕਾਲੀ ਮੰਤਰੀ ਦੇ ਬਿਆਨ ਨੇ ਸਿਆਸਤ ਭਖਾ ਦਿੱਤੀ ਹੈ। ਬਾਦਲਾਂ ਦਾ ਬਚਾਅ ਕਰਦੇ ਕਰਦੇ ਰਖੜਾ ਖੁਦ ਬੁਰੀ ਤਰ੍ਹਾਂ ਘਿਰ ਚੁੱਕੇ ਨੇ। ਪੰਜਾਬ ਦੀ ਸਰਪ੍ਰਸਤ ਬਾਦਲ ਪਰਿਵਾਰ ਦੀ ਬੱਸ ਤੇਰਾਂ ਸਾਲਾ ਮਾਸੂਮ ਨੂੰ ਸੁਰੱਖਿਆ ਦੇਣ 'ਚ ਨਾਕਾਮ ਰਹੀ ਤੇ ਮੰਤਰੀ ਕਹਿਣ ਲੱਗੇ ਕਿ ਸੁਰੱਖਿਆ ਤਾਂ ਪਰਮਾਤਮਾ ਦੇ ਹੱਥ ਵੱਸ ਹੈ।
ਦੇਖੋ, ਜਿਹੜੀ ਤਾਂ ਇਹ ਸੁਰੱਖਿਆ ਜੀ, ਇਹ ਤਾਂ ਪਰਮਾਤਮਾ ਦੇ ਹੱਥ ਹੈ।
ਹਰ ਪਾਸੇ ਇਸ ਬਿਆਨ ਦੀ ਖੂਬ ਨਿੰਦਾ ਹੋ ਰਹੀ ਹੈ।
ਬੜੀ ਸ਼ਰਮਨਾਕ ਗੱਲ ਹੈ ਕਿ ਇਹ ਤਾਂ ਜੀ ਕਹਿੰਦੇ ਰੱਬ ਦੀ ਮਰਜ਼ੀ ਨਾਲ ਹੁੰਦਾ। ਪੰਜਾਬ 'ਚ ਤਾਂ ਰੱਬ ਵੀ ਰੋਂਦਾ ਕਿ ਅੱਜ ਜਿਹੜਾ ਹੋ ਰਿਹਾ ਇਹ ਰੱਬ ਦੀ ਮਰਜ਼ੀ ਨਾਲ ਹੋ ਰਿਹਾ। ਜਿਹੜਾ ਰਖੜਾ ਸਾਹਿਬ ਨੂੰ ਪੁੱਛਿਓ ਕਿ ਜਦੋਂ ਸਮਾਣੇ ਦੇ ਵਿੱਚ ਇੱਕ ਦਲਿਤ ਕੁੜੀ ਨਾਲ ਬਲਾਤਕਾਰ ਹੋ ਗਿਆ ਸੀ, ਉਹ ਦਸ ਦਿਨ ਜਾਂਦੀ ਰਹੀ ਪੁਲਿਸ ਵਾਲਿਆਂ ਕੋਲੇ ਕਿ ਉਹ ਜੀਪਾਂ ਲਈ ਫਿਰਦੇ ਨੇ, ਜਿਨ੍ਹਾਂ ਨੇ ਬਲਾਤਕਾਰ ਕੀਤਾ ਉਹਨਾਂ ਨੂੰ ਫੜ ਲਓ। ਜਦੋਂ ਨਹੀਂ ਫੜੇ ਤਾਂ ਜ਼ਹਿਰ ਖਾ ਕੇ ਉਹ ਕੁੜੀ ਮਰ ਗਈ ਤੇ ਰਖੜਾ ਸਾਹਿਬ ਭੋਗ ਤੇ ਉਸ ਕੁੜੀ ਦੇ ਭਰਾ ਵਾਸਤੇ ਨੌਕਰੀ ਲੈ ਕੇ ਚਲੇ ਗਏ ਸੀ। ਕਿ ਸਾਨੂੰ ਹੁਣ ਪੰਜਾਬ 'ਚ ਨੌਕਰੀਆਂ ਲੈਣ ਵਾਸਤੇ ਆਪਣੇ ਬਾਪੂ ਮਰਵਾਉਣੇ ਪੈਣਗੇ ਜਾਂ ਫਿਰ ਆਪਣੀਆਂ ਭੈਣਾਂ ਨਾਲ ਬਲਾਤਕਾਰ ਕਰਾਉਣਾ ਪਊਗਾ? ਸੋ ਰਖੜਾ ਸਾਹਿਬ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਸਿੱਖਿਆ ਮੰਤਰੀ।
ਮੰਤਰੀ ਸਾਹਿਬ ਦਾ ਮੁੱਦਾ ਤਾਂ ਵੈਸੇ ਬਾਅਦ 'ਚ ਉੱਠਿਆ, ਉਸ ਤੋਂ ਪਹਿਲਾਂ ਤਾਂ ਅਸਤੀਫੇ ਦੀ ਤਲਵਾਰ ਸਿਰਫ sukhbir singh badal ਤੇ ਹੀ ਲਟਕ ਰਹੀ ਸੀ। ਪਰ ਹਾਂ, ਅਜੇ ਵੀ ਮਾਹੌਲ ਓਨਾ ਹੀ ਗਰਮ ਹੈ।
ਅਸੀਂ ਆਮ ਆਦਮੀ ਪਾਰਟੀ ਵੱਲੋਂ ਤੇ ਆਮ ਲੋਕਾਂ ਵੱਲੋਂ ਸੰਗਰੂਰ, ਮਾਨਸਾ, ਸੁਨਾਮ ਇੱਥੋਂ ਇਹ ਸੜਕ ਤੇ ਇੱਥੇ ਖੜੇ ਹਾਂ ਤੇ ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਜਿਹੜੀਆਂ ਬੱਸਾਂ ਨੇ ਇਹਨਾਂ ਨੂੰ ਬੈਨ ਕਰਕੇ ਇਹਨਾਂ ਦਾ ਪਤਾ ਕੀਤਾ ਜਾਵੇ, ਇਹਨਾਂ 'ਚ ਭਰਤੀ ਕੌਣ ਕੀਤੇ ਨੇ। ਜਦੋਂ ਵੀ ਕੋਈ ਨਸ਼ੇ ਵਾਲਾ ਫੜਿਆ ਜਾਂਦਾ, ਜਦੋਂ ਵੀ ਕੋਈ ਕਤਲ ਵਾਲਾ ਫੜਿਆ ਜਾਂਦਾ, ਜਦੋਂ ਜੇਲ੍ਹ ਦੇ ਵਿੱਚ ਕੋਈ ਗੈਂਗ ਜਿਹੜੀ ਹੈ ਗੋਲੀ ਚੱਲਦੀ ਹੈ, ਗੈਂਗਵਾਰ ਹੁੰਦੀ ਹੈ, ਤਾਂ ਉਹਦਾ ਸਬੰਧ ਅਕਾਲੀ ਦਲ ਨਾਲ ਹੀ ਕਿਉਂ ਹੁੰਦਾ? ਇਹਦਾ ਮਤਲਬ ਜੇ ਉਹਨਾਂ ਨੇ ਬਾਹਰ ਗੁੰਡੇ ਛੱਡੇ ਨੇ ਤਾਂ ਉਹਨਾਂ ਨੇ ਬੱਸਾਂ ਦੇ ਸਟਾਫ ਦੇ ਵਿੱਚ ਵੀ ਬਹੁਤ ਸਾਰੇ ਗੁੰਡੇ ਭਰਤੀ ਕੀਤੇ ਨੇ। ਸਾਰਿਆਂ ਦਾ ਟਰੈਕ ਰਿਕਾਰਡ ਚੈੱਕ ਕੀਤਾ ਜਾਵੇ। ਅਸੀਂ ਜਿੰਨਾ ਚਿਰ ਇਹ ਬੱਸਾਂ ਬੈਨ ਨਹੀਂ ਹੁੰਦੀਆਂ ਤੇ orbit bus ਦੇ ਮਾਲਕਾਂ ਤੇ ਪਰਚਾ ਦਰਜ ਨਹੀਂ ਹੁੰਦਾ, ਅਸੀਂ ਸੰਗਰੂਰ ਦੇ ਵਿੱਚ ਦੀ, ਸੁਨਾਮ ਦੇ ਵਿੱਚ ਦੀ orbit bus ਕੋਈ ਲੰਘਣ ਨਹੀਂ ਦੇਵਾਂਗੇ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.